ਦੇ ਕੇ ਉੱਥੋਂ ਸ਼ੁਰੂ ਕਰ ਦਿਓ, ਫਿਰ ਗਾਂਹ ਸੌਖਾ ਹੋ ਜਾਂਦਾ।
ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਜੋ ਆਪਾਂ ਪਿਛਲੇ ਸਮੇਂ ਪਿੰਡ ਜੰਗੀਆਣਾ ਵਿੱਚੋਂ ਇਸ ਮੱਝ ਦੀ ਲਾਈਵ ਚੁਆਈ ਕਰਵਾਈ ਸੀ, ਪਿੰਡ ਜੰਗੀਆਣਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਤੇ ਅੱਜ ਉਹਨਾਂ ਨੂੰ ਆਪਾਂ ਸਰਟੀਫਿਕੇਟ ਭੇਟ ਕੀਤੇ ਆ। ਬਾਈ ਗੁਰਤੇਜ ਸਿੰਘ ਤੇ ਨਾਲ ਬਾਈ ਦੂਜੇ ਆ ਸਰਜੀਤ ਸਿੰਘ ਕਿੰਗਰਾ ਭਾਈ ਰੁਪੇ ਵਾਲੇ, ਜੋ ਸਾਡੀ BFA team ਦੇ ਮੈਂਬਰ ਆ, ਕਿੰਗਰਾ ਡੇਅਰੀ ਫਾਰਮ ਵਾਲੇ। ਇੱਧਰ ਸਿੰਦਰਪਾਲ ਜੀ ਦਿਆਲਪੁਰਾ, ਇਹ ਵੀ ਸਾਡੀ BFA team ਦੇ ਮੈਂਬਰ ਆ। ਤੇ ਇਹਨਾਂ ਨੇ ਆਪਾਂ ਸਰਟੀਫਿਕੇਟ ਬਾਈ ਗੁਰਤੇਜ ਸਿੰਘ ਨੂੰ ਪ੍ਰਦਾਨ ਕੀਤਾ ਆ। ਤੁਸੀਂ ਸਰਟੀਫਿਕੇਟ ਵੇਖ ਸਕਦੇ ਹੋ। ਹਰਦੀਪ ਸਿੰਘ ਜੱਜਾ ਸਿੱਧੂ, ਜੱਜਾ ਸਿੱਧੂ ਨੂੰ ਆਮ ਕੁੱਤਿਆਂ ਵਾਲੇ ਸਾਰੇ ਵੀਰ ਹੀ ਜਾਣਦੇ ਆ। ਅੱਜ ਕੱਲ੍ਹ ਵਿਦੇਸ਼ਾਂ ਦੀ ਧਰਤੀ ਤੇ ਸੈਟਲ ਆ। ਤੇ ਉਹਨਾਂ ਦੀ ਮੱਝ ਨੇ ਜੋ ਦੁੱਧ ਰਿਕਾਰਡ ਕਰਾਇਆ ਸੀ ਤੇ ਆਪਾਂ ਦੱਸਦੇ ਹਾਂ।
ਹਾਂਜੀ ਡਾਕਟਰ ਸਾਹਿਬ, ਇਹਦੇ ਬਾਰੇ ਦੱਸੋ, ਮੱਝ ਥੱਲੇ ਕਿੰਨਾ ਦੁੱਧ ਆਂਦਾ?
ਇਹ ਮੱਝ ਨੇ 21 ਕਿਲੋ ਪਲੱਸ ਦੁੱਧ ਰਿਕਾਰਡ ਕਰਾਇਆ ਜੀ।
ਸਾਰਾ ਰਿਕਾਰਡ ਦੱਸਿਓ ਇਹਨਾਂ ਦਾ। ਠੀਕ ਹੈ ਜੀ।
ਲਗਭਗ 2 ਮਹੀਨੇ ਤੋਂ ਜ਼ਿਆਦਾ ਸਮਾਂ ਹੀ ਹੋ ਗਿਆ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਜਦੋਂ ਪੀਕ ਲੈਵਲ ਤੇ ਸੀ, ਪੀਕ ਲੈਵਲ ਦਾ ਸਮਾਂ ਤੁਹਾਨੂੰ ਪਤਾ ਹੀ ਹੈ ਵੀ 35 ਦਿਨ ਹੁੰਦੇ ਆ ਲਗਭਗ।
ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਫਿਰ ਜੋ 40 ਦਿਨ ਟੱਪ ਜਾਂਦੇ, 45 ਦਿਨ, ਤੋਕੜਾਂ 'ਚ ਆਉਣਾ ਸ਼ੁਰੂ ਹੋ ਜਾਂਦਾ। ਤੇ ਇਹਨੇ ਕਰਮਾਂ ਵਾਲੀ ਨੇ 21 ਪਲੱਸ ਦੁੱਧ ਰਿਕਾਰਡ ਕਰਾਇਆ ਸੀਗਾ ਜੀ।
ਠੀਕ ਹੈ ਜੀ।
ਤੇ ਚਲੋ ਆਪਣਾ ਸਮਾਂ ਨਹੀਂ ਲੱਗਿਆ, ਕੋਈ ਗੱਲਾਂ ਬਾਤਾਂ ਹੋ ਜਾਣੀਆਂ। ਤੇ ਅੱਜ ਤੋਂ ਕਈ ਮਹੀਨੇ ਪਹਿਲਾਂ ਆਪਾਂ ਇਹਦੀ ਲਾਈਵ ਚੁਆਈ ਕਰਾਈ ਸੀ, ਆਪਣੇ ਪੇਜ ਤੇ ਪਈ ਆ।
ਹਾਂਜੀ।
ਮੇਜਰ ਸਿੰਘ ਅਲਕੜਾ ਦੇ ਆਪਾਂ ਪੇਜ ਤੇ ਤਿੰਨ ਮਤਲਬ ਦਿਨ ਇਹਦੀ ਲਾਈਵ ਚੁਆਈ ਕਰਾਈ ਆ।
ਹਾਂਜੀ।
ਤੇ ਮਗਰ ਇਹਦੇ ਬੱਚਾ ਜੀ ਸੂਰਵੀਰ ਬੁੱਲ ਆ ਉੱਚੀ ਰੁੜਕੀ ਵਾਲਾ ਦਾ, ਜੋ ਇਸ ਟਾਈਮ ਆਂਧਰਾ ਪ੍ਰਦੇਸ਼ ਵਾਲਿਆਂ ਕੋਲੇ ਆ।
ਠੀਕ ਹੈ ਜੀ।
ਇਹ ਕੱਟਾ ਜੀ ਉਹਦਾ। ਇਹਦੀ ਉਮਰ ਲਗਭਗ 10 ਮਹੀਨੇ ਹੋ ਗਈ ਜੀ। ਜੈਡ ਬਲੈਕ ਆ, ਠੰਡਾ ਸੀਲ ਆ। ਇਹ ਮੱਝ ਵੀ ਜੈਡ ਬਲੈਕ ਆ।
ਠੀਕ ਹੈ ਜੀ।
ਤੇ ਅਸੀਂ ਅੱਜ BFA team ਵੱਲੋਂ ਜੋ ਆਪਣੇ ਨਾਲ ਸਰਜੀਤ ਸਿੰਘ, ਬਾਈ ਸਿੰਦਰਪਾਲ ਜੀ, ਤੁਸੀਂ ਆਏ ਆ, BFA team ਵੱਲੋਂ ਇਹਨਾਂ ਨੂੰ, ਬਾਈ ਹੁਣਾਂ ਨੂੰ ਸਰਟੀਫਿਕੇਟ ਦਿੱਤੇ ਆਪਾਂ, ਜੋ ਆਪਾਂ ਲਾਈਵ ਮਿਲਕਿੰਗ ਕਰਾਈ ਸੀ।
ਹਾਂਜੀ, ਹਾਂਜੀ।
ਤੇ ਧੰਨਵਾਦ ਆ ਅਸੀਂ ਬਾਈਆਂ ਜੀ ਦਾ ਤੇ ਤੁਹਾਡਾ ਵੀ, ਸਾਰੇ ਵੀਰਾਂ ਦਾ ਜਿਹੜੇ ਨਾਲ ਪਹੁੰਚੇ ਆ। ਤੇ ਇੱਕ ਆਪਣਾ ਉਪਰਾਲਾ ਆਪਣੇ ਪ੍ਰਧਾਨ ਜੀ ਪਿੰਦੀ ਸਿੱਧੂ, ਉਹਨਾਂ ਵੱਲੋਂ ਵੀ ਜਿੱਥੇ ਵੀ ਆਪਾਂ ਚੁਆਈਆਂ ਕਰਾਈਆਂ, ਘਰ ਘਰ ਜਾ ਕੇ ਉਹਨਾਂ ਨੂੰ ਸਰਟੀਫਿਕੇਟ ਦਈਏ।
ਠੀਕ ਹੈ।
ਇਹ ਵੀ ਇੱਕ ਪ੍ਰੂਫ ਆ ਆਪਣੇ ਕੋਲੇ।
ਹਾਂਜੀ।
ਬਾਕੀ ਆਪਣੇ ਪੇਜ ਤੇ ਪਈ ਆ, ਚੈਨਲਾਂ ਤੇ ਪਈਆਂ ਵੀ ਆਹ ਸਰਟੀਫਿਕੇਟ ਆਪਾਂ ਦਿਖਾ ਸਕਦੇ ਹਾਂ। ਕੱਲ੍ਹ ਨੂੰ ਕੋਈ ਮੱਝ ਜਾਂ ਕੱਟਾ ਬੱਚਾ ਸੇਲ ਕਰਨਾ, ਹਾਂਜੀ, ਵੀ ਇੰਨਾ ਦੁੱਧ ਰਿਕਾਰਡ ਕਰਾਇਆ।
ਬਿਲਕੁਲ, ਰਿਕਾਰਡ ਬਣ ਜਾਂਦਾ ਇੱਕ ਤਰ੍ਹਾਂ ਦਾ।
ਰਿਕਾਰਡ ਬਣ ਜਾਂਦਾ ਜੀ।
ਹਾਂਜੀ, ਠੀਕ ਹੈ ਜੀ।
ਤੇ ਬਾਕੀ ਮੇਲਾ ਚੱਲ ਰਿਹਾ ਜੀ ਹੁਣ ਆਪਣੇ BFA ਦਾ ਧਨੌਲਾ ਮੰਡੀ, ਤੇ ਆਪਾਂ ਵੀਰਾਂ ਨੂੰ ਵੀ ਅਪੀਲ ਕਰਦੇ ਹਾਂ, ਕੱਲ੍ਹ ਤੋਂ ਚੁਆਈਆਂ ਸ਼ੁਰੂ ਹੋ ਜਾਣੀਆਂ। ਕੱਲ੍ਹ ਨੂੰ ਬੱਕਰੀਆਂ ਦਾ, ਦੇਸੀ ਗਾਵਾਂ ਦਾ, ਥਾਰਪਰਕ, ਸਾਹੀਵਾਲ ਤੇ ਮੁਰਗਿਆਂ ਦੇ ਮੁਕਾਬਲੇ।
ਹਾਂਜੀ,
ਪਰਸੋਂ ਤੋਂ ਮੱਝਾਂ ਦੇ ਦੁੱਧ ਦੇ ਕੰਪੀਟੀਸ਼ਨ ਸ਼ੁਰੂ ਹੋਣ ਜਾ ਰਹੇ ਆ। 3 ਤਰੀਕ ਨੂੰ ਜਾਣੀ ਇਹ ਫਾਈਨਲ ਮੁਕਾਬਲੇ ਆ, ਵੱਡੀਆਂ ਮੱਝਾਂ ਦੁੱਧ ਵਾਲੀਆਂ, ਕਾਫ ਰੈਲੀ, ਕੱਟੇ ਕੱਟੀਆਂ ਤੇ ਟਰੈਕਟਰਾਂ ਨਾਮ 'ਚ ਫੋਰ ਟਰੈਕਟਰ ਜੀ, ਮੁਰ੍ਹਾ ਤੇ ਨੀਲੀ ਰਾਵੀ ਨੂੰ ਜਿਹੜੀਆਂ ਪਹਿਲਾ ਨੰਬਰ ਲੈਣੀਆਂ। ਬਾਕੀ ਸਕੂਟਰੀਆਂ ਜੀ, ਜਿਹੜੇ ਇਲੈਕਟ੍ਰੋਨਿਕ ਸਕੂਟਰੀਆਂ ਵੀ ਚੰਗੀ ਹਾਲਤ ਦੀਆਂ, ਇਹ ਕਾਫੀ ਨਾਮ ਆ ਜੀ ਦਿਲ ਖਿੱਚਵੇਂ। ਇੱਕ ਇਹਦੇ ਵਿੱਚ ਦੱਸਣੀ ਗੱਲ ਇਹ ਬਣਦੀ ਹੈ, ਇੱਕ ਤਾਂ ਇਹ ਮੱਝਾਂ ਮੁਰ੍ਹਾ ਆ ਗਈਆਂ, ਇੱਕ ਨੀਲੀ ਰਾਵੀ, ਇੱਕ ਦੋਨੇ ਕੈਟਾਗਰੀਆਂ 'ਚ ਨਹੀਂ ਆਉਂਦੀਆਂ।
ਹਾਂਜੀ।
ਕਿਸੇ ਦੀ ਅੱਖ ਬਿੱਲੀ, ਕਿਸੇ ਦਾ ਪੈਰ ਇੱਕ ਚਿੱਟਾ, ਕਿਸੇ ਦਾ ਕੋਈ ਪੂਛ ਜ਼ਿਆਦਾ ਚਿੱਟੀ, ਉਹਨਾਂ ਨੂੰ ਗ੍ਰੇਡਡ ਕਹਿ ਦਿੰਦੇ ਆ। ਗ੍ਰੇਡਡ ਦਾ ਅੱਡ ਮੁਕਾਬਲਾ ਹੋ ਗਿਆ ਦੁੱਧ ਚਵਾਈ ਦਾ ਸਿਰਫ।
ਠੀਕ ਹੈ ਜੀ।
ਉਹਨਾਂ ਨੂੰ ਵੀ ਚੰਗੇ ਨਾਮ ਆ ਜੀ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਸਮਾਂ ਕੱਢ ਕੇ ਸਾਡੇ ਕੋਲੇ ਪਹੁੰਚੇ ਆ।
ਹਾਂਜੀ, ਵਧਾਈਆਂ ਸਾਰਿਆਂ ਨੂੰ, ਬਾਈ ਜੀ ਹੋਰਾਂ ਨੂੰ ਵੀ ਬਹੁਤ ਬਹੁਤ ਵਧਾਈਆਂ।
ਹਾਂਜੀ, ਰੋਕ ਲਓ ਇੱਕ ਮਿੰਟ ਵੀਰੋ।
ਠੀਕ ਹੈ ਜੀ।
ਪ੍ਰਧਾਨ ਉਹ ਸਰੋਪੇ ਲਿਆ ਜਾ ਕੇ।
ਉਹ ਚੱਕ ਲੈ ਸਰੋਪੇ।
ਆ ਬਾਈ ਜੀ ਵੱਲੋਂ ਜਿਹੜੇ ਵੀਰ ਸਾਡੇ BFA ਦੇ ਮੈਂਬਰ ਆਏ, ਉਹਨਾਂ ਦੇ ਸਰੋਪੇ ਪਾ ਕੇ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਹਨ ਬਾਈ ਸਰਜੀਤ ਸਿੰਘ ਕਿੰਗਰਾ ਭਾਈ ਰੂਪੇ ਵਾਲੇ, ਤੇ ਹੁਣ ਬਾਈ ਸਿੰਦਰਪਾਲ ਜੀ ਪੀਪਲ ਅਰਪਨ ਚੈਨਲ ਵਾਲੇ, ਉਹਨਾਂ ਦਾ ਵੀ ਮਾਣ ਸਨਮਾਨ ਹੋ ਰਿਹਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਜਾ ਡਾਕਟਰ।
ਚਲੋ ਜੀ।
ਬੋਲੇ।
ਬਾਈ ਮੇਜਰ ਸਿੰਘ ਅਲਕੜਾ ਜੀ ਦਾ ਸਨਮਾਨ ਕਰਿਆ ਸਰੋਪਾ ਪਾ ਕੇ ਬਾਈ ਜੀ ਹੋਰਾਂ ਨੇ।
ਸਤਿ ਸ੍ਰੀ ਅਕਾਲ।
ਤੇ ਮੰਜੂ ਦੇ ਪਾ ਦੀ।
ਬਾਈ ਆਪਣਾ ਗੁਰਤੇਜ ਸਿੰਘ ਜੀ ਨਹੀਂ?
ਹਾਂ ਹਾਂ,
ਹਾਂਜੀ, ਬਾਈ ਗੁਰਤੇਜ ਸਿੰਘ ਜੀ ਦਾ ਨਾਲੇ ਤਾਂ
ਇਹਨਾਂ ਦੇ ਪਾ ਦਿਓ।
ਚਲੋ ਆ ਜਾਓ, ਆ ਜਾਓ।
ਬਹੁਤ ਬਹੁਤ ਵਧਾਈਆਂ ਇਹਨਾਂ ਨੂੰ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਸਲ ਬੋਲੇ ਸੋ ਨਿਹਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੇ ਬਾਕੀ ਵਿਸ਼ੇਸ਼ ਧੰਨਵਾਦ ਇੱਥੇ ਕਰਨਾ ਬਣਦਾ ਜੀ। ਆਹ ਆਪਣਾ ਵੀਰ ਆ ਮੰਜੂ ਏ, ਜੋ ਪਸ਼ੂਆਂ ਦੀ ਸਾਂਭ ਸੰਭਾਲ ਕਰਦਾ, ਤੇ ਇਹਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ। ਤੇ ਸਤਿ ਸ਼੍ਰੀ ਅਕਾਲ ਜੀ। ਵੀਡੀਓ ਬੰਦ ਕਰਨ ਲੱਗੇ ਆ, ਤੇ ਇਹੋ ਜਿਹੀ ਕੋਸ਼ਿਸ਼ ਕਰਿਆ ਕਰੋ। ਹੋਰ ਵੀ ਕਿਸੇ ਵੀਰ ਕੋਲ ਚੰਗੇ ਪਸ਼ੂ ਹਨ, ਕੋਈ ਚੁਆਈ ਕਰਾਉਣੀ ਆ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਨੰਬਰ ਆ 9815549361। ਆਪਾਂ ਅਕਸਰ ਹੀ ਚੰਗੇ ਪਸ਼ੂਆਂ ਦੀ ਵੀਡੀਓ ਆਪਣੇ ਚੈਨਲ Alkara ਡੇਅਰੀ ਫਾਰਮ 'ਤੇ ਪਾਉਂਦੇ ਰਹਿੰਦੇ ਹਾਂ। ਤੇ ਬਾਈ ਦਾ ਹੈਗਾ ਜੀ ਇੱਧਰ ਸਰਜੀਤ ਸਿੰਘ ਦਾ ਕਿੰਗਰਾ ਡੇਅਰੀ ਫਾਰਮ ਭਾਈ ਰੂਪਾ, ਤੇ ਇੱਧਰ ਬਾਈ ਆ ਗਏ ਸਿੰਦਰਪਾਲ ਜੀ ਪੀਪਲ ਅਰਪਨ ਚੈਨਲ ਵਾਲੇ। ਸਾਰੇ ਵੀਰਾਂ ਦਾ ਇੱਥੇ ਪਹੁੰਚਣ 'ਤੇ ਧੰਨਵਾਦ।